ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਪਿਆਰ ਕਰਨ ਵਾਲੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq. ਪੰਜਾਬ ਵਿੱਚ ਸਭ ਤੋਂ ਵੱਧ ਚਰਚਾ ਇਸ ਵੇਲੇ ਜਿਹੜੀ ਹੋ ਰਹੀ ਹੈ, ਉਹ ਪੰਜਾਬ ਦੀਆਂ ਆਉਣ ਵਾਲੀਆਂ ਪੰਚਾਇਤ ਚੋਣਾਂ ਦੀ ਹੋ ਰਹੀ ਹੈ। ਇਸ ਕਰਕੇ ਕਿ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਹੋਰਾਂ ਨੇ ਇਹ ਐਲਾਨ ਕੀਤਾ ਕਿ ਹਰ ਪਿੰਡ ਦੇ ਵਿੱਚ ਕੋਸ਼ਿਸ਼ ਕੀਤੀ ਜਾਵੇਗੀ ਕਿ ਸਰਬਸੰਮਤੀ ਹੈ ਜਿਹੜੀ ਉਹ ਹੋਂਦ ਵਿੱਚ ਲਿਆਂਦੀ ਜਾਵੇ। ਪੰਜਾਬ ਸਰਕਾਰ ਨੇ ਇੱਕ ਬਿੱਲ ਪੰਜਾਬ ਦੀ ਵਿਧਾਨ ਸਭਾ ਵਿੱਚ ਪੇਸ਼ ਕੀਤਾ ਹੈ, ਪਾਸ ਕੀਤਾ ਹੈ ਤੇ ਕਿ ਕਿਸੇ ਵੀ ਪਾਰਟੀ ਦਾ ਉਮੀਦਵਾਰ ਨਹੀਂ ਹੋਵੇਗਾ ਇਹਨਾਂ ਚੋਣਾਂ ਵਿੱਚ, ਕੋਈ ਵੀ ਵਿਅਕਤੀ ਕਿਸੇ ਪਾਰਟੀ ਦੇ ਨਿਸ਼ਾਨ ਤੇ ਚੋਣਾਂ ਨਹੀਂ ਲੜ ਸਕੇਗਾ। ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਦੋਂ ਪੰਚਾਇਤ ਚੋਣਾਂ ਦੀ ਗੱਲ ਆਉਂਦੀ ਆ। ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਚਰਚਾ ਜਿਹੜੀ ਰੋਜ਼ਾਨਾ ਹੁੰਦੀ ਰਹਿੰਦੀ ਆ। ਪੰਜਾਬ ਪੰਚਾਇਤੀ ਰਾਜ ਸੋਧ ਬਿੱਲ ਜਿਹੜਾ ਹੁਣ ਪੇਸ਼ ਹੋਇਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਮਾਨਯੋਗ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੀ ਦੇਖ ਰੇਖ ਹੇਠ, ਬਹੁਤ ਸਾਰੇ ਸਵਾਲ ਨੇ ਜਿਹੜੇ ਇਸ ਬਿੱਲ ਨੂੰ ਦੇਖ ਕੇ, ਬਿੱਲ ਨੂੰ ਪੜ੍ਹ ਕੇ, ਬਿੱਲ ਨੂੰ ਸੁਣ ਕੇ ਜਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਬਹਿਸ ਨੂੰ ਸੁਣ ਕੇ ਜਾਂ ਜਿਸ ਤਰ੍ਹਾਂ ਵਿਰੋਧੀ ਧਿਰ ਦੇ ਕੁਝ ਆਗੂਆਂ ਨੇ ਇਸ ਗੱਲ ਨੂੰ ਲੈ ਕੇ ਨਿਸ਼ਾਨਾ ਬਣਾਇਆ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੇ ਜਿਹੜੀ ਗੱਲ ਕੀਤੀ ਹੈ ਜਾਂ ਪੰਜਾਬ ਦੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਹੋਰਾਂ ਨੇ ਜਿਹੜੀ ਗੱਲ ਇਸ ਬਿੱਲ ਨੂੰ ਲੈ ਕੇ ਕੀਤੀ ਹੈ, ਉਸ ਤੋਂ ਇਸ ਵੇਲੇ ਚਰਚਾ ਦੇ ਵਿੱਚ ਹੈ ਕਿ ਹੁਣ ਤੱਕ ਜਦੋਂ ਦਾ ਅੱਜ ਦਾ ਜਿਹੜਾ ਵਰਗ ਲਗਭਗ ਪੰਚਾਇਤ ਚੋਣਾਂ ਦੇ ਵਿੱਚ ਭਾਗ ਲੈਣ ਜਾ ਰਿਹਾ ਜਾਂ ਲੈਣ ਦੀ ਤਿਆਰੀ ਕਰ ਰਿਹਾ ਜਾਂ ਪਿੱਛੇ ਲੈ ਚੁੱਕਿਆ, ਉਹਨਾਂ ਕਿਸੇ ਨੇ ਵੀ ਅੱਜ ਤੱਕ ਐਸੀ ਦਿਸ਼ਾ ਦੇਖੀ ਹੀ ਨਹੀਂ ਕਿ ਕਿਸੇ ਵਿਅਕਤੀ ਨੇ ਪੰਜਾਬ ਵਿੱਚ ਪੰਚਾਇਤ ਦੀ ਚੋਣ ਆ ਜਿਹੜੀ ਉਹ ਪਾਰਟੀ ਦੇ ਨਿਸ਼ਾਨ ਤੇ ਲੜੀ ਹੋਵੇ। ਮੈਂ ਖੁਦ ਵੀ ਕਈ ਵਾਰ ਇਹ ਪੰਜਾਬ ਦੀ ਪੰਚਾਇਤ ਦੀ ਚੋਣ ਆ ਜਿਹੜੀ ਲੜ ਕੇ ਦੇਖੀ ਆ। ਜਦੋਂ ਵੀ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਮੰਗਿਆ ਜਾਂਦਾ ਹੈ ਮਾਨਯੋਗ ਰਿਟਰਨਿੰਗ ਅਫਸਰ, ਪ੍ਰੈਜ਼ਾਈਡਿੰਗ ਅਫਸਰ ਤੋਂ, ਤਾਂ ਜਵਾਬ ਇਹ ਹੁੰਦਾ ਸੀ ਕਿ ਇਹਨਾਂ ਚੋਣਾਂ ਦੇ ਵਿੱਚ ਪਾਰਟੀ ਨਿਸ਼ਾਨ ਨਹੀਂ। ਹਰ ਵਾਰ ਲਗਾਤਾਰ 25 ਸਾਲ ਤੋਂ, 25 ਤੋਂ ਵੀ ਜ਼ਿਆਦਾ, ਲਗਾਤਾਰ 32 ਸਾਲ ਤੋਂ ਦੇਖਣ ਵਿੱਚ ਜਦੋਂ ਤੋਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਰਜਕਾਲ ਦੌਰਾਨ ਚੋਣਾਂ ਸੀ ਜਿਹੜੀਆਂ ਲੰਮੇ ਸਮੇਂ ਬਾਅਦ ਹੋਈਆਂ ਸੀ, 9 ਸਾਲ ਬਾਅਦ ਚੋਣਾਂ ਹੋਈਆਂ ਸੀ, ਉਸ ਤੋਂ 9 ਸਾਲ ਪਹਿਲਾਂ ਚੋਣਾਂ ਹੋਈਆਂ ਸੀ। ਉਦੋਂ ਵੀ ਜੇ ਇਕੱਲੀ ਇੱਕ ਪਿੰਡ ਦੀ ਗੱਲ ਕਰ ਲਈ ਜਾਵੇ ਤੇ ਸਾਡੇ ਦੇਖਣ ਵਿੱਚ ਅਸੀਂ ਜਦੋਂ ਛੋਟੇ ਸਾਂ ਤਾਂ ਸਾਡੇ ਪਿੰਡ ਦੇ ਮਰਹੂਮ ਸਰਪੰਚ ਸੀ ਜਿਹੜੇ ਸਰਦਾਰ ਹਰਦੇਵ ਸਿੰਘ, ਚੋਣ ਲੜਦੇ ਨੇ, ਬਲੈਕ ਬੋਰਡ ਚੋਣ ਨਿਸ਼ਾਨ ਉਹਨਾਂ ਦਾ ਹੁੰਦਾ ਸੀ, ਉਹ ਅਕਾਲੀ ਦਲ ਨਾਲ ਸੰਬੰਧਿਤ ਹੁੰਦੇ ਸੀ। ਉਸ ਤੋਂ ਬਾਅਦ ਲਗਾਤਾਰ ਜਿੰਨੀਆਂ ਚੋਣਾਂ ਹੋਈਆਂ, ਕਿਸੇ ਇੱਕ ਵੀ ਵਿਅਕਤੀ ਨੇ ਨਾ ਤਾਂ ਕਦੇ ਪੰਚਾਇਤ ਦੇ ਆਪੋ ਆਪਣੀ ਪਾਰਟੀ ਦੇ ਨਿਸ਼ਾਨ ਤੇ ਚੋਣ ਲੜੀ ਹੈ ਤੇ ਨਾ ਪਾਰਟੀ ਦਾ ਨਿਸ਼ਾਨ ਕਿਸੇ ਨੂੰ ਅਲਾਟ ਕਰਨ ਦੀ ਰਿਟਰਨਿੰਗ ਅਫਸਰ, ਪ੍ਰੈਜ਼ਾਈਡਿੰਗ ਅਫਸਰ ਕੋਲ ਪਾਵਰ ਸੀ, ਸਮਰੱਥਾ ਸੀ। ਅੱਜ ਤੱਕ ਐਸਾ ਕਦੇ ਨਹੀਂ ਹੋਇਆ ਕਿ ਕੋਈ ਵਿਅਕਤੀ ਪਾਰਟੀ ਤੇ ਕਿਸੇ ਦੇ, ਭਾਵੇਂ ਉਹ ਉਦੋਂ ਕਾਂਗਰਸ, ਅਕਾਲੀ ਜਾਂ ਕਾਮਰੇਡ, ਬਹੁਜਨ ਸਮਾਜ ਪਾਰਟੀ, ਇਹੀ ਪਾਰਟੀਆਂ ਹੁੰਦੀਆਂ ਸਨ। ਹੁਣ ਆਮ ਆਦਮੀ ਪਾਰਟੀ ਵੀ ਐਡ ਹੋ ਗਈ ਹੈ। ਅੱਜ ਤੱਕ ਦੇ ਇਤਿਹਾਸ ਵਿੱਚ ਕਦੇ ਐਸਾ ਸਮਾਂ ਨਹੀਂ ਆਇਆ ਕਿ ਕਿਸੇ ਨੇ, ਹਾਂ, ਮੰਗਿਆ ਜ਼ਰੂਰ ਸੀ, ਬਹੁਤ ਸਾਰੇ ਉਮੀਦਵਾਰਾਂ ਨੇ ਚੋਣ ਨਿਸ਼ਾਨ ਆਪੋ ਆਪਣੀਆਂ ਪਾਰਟੀਆਂ ਦੇ ਮੰਗੇ ਨੇ, ਪਰ ਇਹਨਾਂ 32-34 ਸਾਲ ਦੇ ਇਤਿਹਾਸ ਵਿੱਚ ਨਹੀਂ, ਈਵਨ 40 ਸਾਲ, 43 ਸਾਲ ਦੇ ਇਤਿਹਾਸ ਵਿੱਚ ਇੱਕ ਵਾਰ ਵੀ ਪੰਚਾਇਤ ਦੀ ਚੋਣ ਆ ਜਿਹੜੀ ਉਹ ਕਿਸੇ ਵੀ ਉਮੀਦਵਾਰ ਨੇ, ਪੰਚ ਜਾਂ ਸਰਪੰਚ ਨੇ ਕਿਤੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀ ਗਈ ਤੇ ਨਾ ਹੀ ਕਿਸੇ ਨੂੰ ਲੜਾਈ ਗਈ, ਨਾ ਹੀ ਚੋਣ ਨਿਸ਼ਾਨ ਅਲਾਟ ਕੀਤਾ ਗਿਆ। ਫਿਰ ਇਹ ਸਾਰਾ ਭੰਬਲ ਭੂਸਾ, ਇਹ ਸਾਰਾ ਦਾਰੋਮਦਾਰ, ਇਹ ਸਾਰਾ ਰੌਲਾ, ਸਾਰਾ ਰੱਪਾ, ਇਹ ਐਸਾ ਕਿਉਂ, ਇਹ ਵਰਤਾਰਾ ਕੀ ਹੈ ਸਾਰਾ ਕੁਝ ਜਿਹੜਾ ਵਾਪਰ ਰਿਹਾ ਘਟਨਾਵਾਂ ਦੇ ਵਿੱਚ? ਦਰਅਸਲ ਇਹਦਾ ਮੁੱਖ ਕਾਰਨ ਇਹ ਹੈ ਕਿ ਪੰਜਾਬ ਸਰਕਾਰ, ਕਿਉਂਕਿ 30 ਦਸੰਬਰ ਨੂੰ ਜਿਹੜੀ 23 ਨੂੰ, 30 ਦਸੰਬਰ 23 ਨੂੰ ਪੰਚਾਇਤ ਦੀਆਂ ਚੋਣਾਂ ਦੀ ਮਿਆਦ ਸੀ ਜਿਹੜੀ 5 ਸਾਲ ਦੀ, ਉਹ ਖਤਮ ਹੋ ਗਈ ਸੀ। ਮੰਨ ਕੇ ਚੱਲੀਏ ਵੀ 1 ਜਨਵਰੀ 2024 ਤੋਂ ਪੰਜਾਬ ਦੇ ਵਿੱਚ ਪੰਚਾਇਤਾਂ ਦੀ ਮਿਆਦ ਖਤਮ ਹੋ ਗਈ ਸੀ। ਉਸ ਤੋਂ ਬਾਅਦ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਪੰਚਾਇਤਾਂ ਨੇ ਕੁਝ ਸਮਾਂ ਹੋਰ ਕਾਰਜਕਾਲ ਕੀਤੇ, ਸਟੇ ਹੋ ਗਈ ਸੀ, ਕੇਸ ਚੱਲਿਆ, ਬਹੁਤ ਕੁਝ ਹੋਇਆ। ਉਸ ਤੋਂ ਬਾਅਦ ਸਰਕਾਰ ਨੇ ਦੋ ਵੇਰਾਂ, ਤਿੰਨ ਵੇਰਾਂ ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਦਿੱਤਾ ਕਿ ਅਸੀਂ ਪੰਚਾਇਤ ਚੋਣ ਕਰਾਉਣ ਨੂੰ ਤਿਆਰ ਹਾਂ। ਪੰਚਾਇਤ ਚੋਣ ਨਹੀਂ ਕਰਾਈ ਗਈ। ਬਾਰ-ਬਾਰ ਕੋਈ ਨਾ ਕੋਈ ਕਿਤੇ ਵਾਰਡਬੰਦੀ, ਜਦੋਂ ਹਾਈ ਕੋਰਟ ਨੇ ਸਖਤ ਕੀਤਾ ਤੇ ਵਾਰਡਬੰਦੀ ਕੰਪਲੀਟ ਕਰਕੇ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦਾਖਲ ਕਰ ਦਿੱਤੀ ਕਿ ਵਾਰਡਬੰਦੀ ਕੰਪਲੀਟ ਆ, ਅਸੀਂ ਤਿਆਰੀ ਕਰ ਰਹੇ ਹਾਂ। ਉਸ ਤੋਂ ਬਾਅਦ ਉਪ ਚੋਣਾਂ ਦਾ ਝੰਜਟ ਆਇਆ, ਸਰਕਾਰ ਨੇ ਫਿਰ ਲੋਕ ਸਭਾ ਦਾ ਆ ਗਿਆ, ਸਰਕਾਰ ਨੇ ਫਿਰ ਲਿਖ ਕੇ ਦਿੱਤਾ। ਤੇ ਹੁਣ ਸਰਕਾਰ ਵੱਲੋਂ ਹਾਈ ਕੋਰਟ ਵਿੱਚ ਜਦੋਂ ਕੇਸ ਖਤਮ ਹੋਇਆ ਪੰਚਾਇਤ ਯੂਨੀਅਨ ਦੇ ਆਗੂਆਂ ਦਾ, ਉਦੋਂ ਸਰਕਾਰ ਨੇ ਫਿਰ ਕਿਹਾ ਸੀ ਕਿ ਅਸੀਂ ਸਤੰਬਰ ਵਿੱਚ ਚੋਣਾਂ ਕਰਵਾਉਣ ਲਈ ਤਿਆਰ ਹਾਂ। ਪਰੰਤੂ ਹੁਣ ਵੀ ਹਾਲੇ ਵੀ ਕਿਧਰੇ ਵੀ ਪੰਚਾਇਤ ਚੋਣਾਂ ਸੰਬੰਧੀ ਕੋਈ ਸਰਗਰਮੀ ਹੈ ਜਿਹੜੀ ਅਫੀਸ਼ੀਅਲ ਲੈਵਲ ਤੇ ਉਹ ਕਿਤੇ ਨਜ਼ਰ ਨਹੀਂ ਆਉਂਦੀ। ਇੱਕ ਵਾਰਾਂ ਜ਼ਰੂਰ ਜਨਰਲ ਰਿਜ਼ਰਵ ਜਿਹੜਾ ਕੈਟਾਗਰੀ ਵਾਈਜ਼ ਪਿੰਡਾਂ ਦੀ ਵੰਡ ਕਰਨੀ ਸੀ, ਉਹ ਜ਼ਰੂਰ ਸਰਕਾਰ ਨੇ ਸੰਬੰਧਿਤ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ ਹਦਾਇਤ ਕੀਤੀ ਸੀ ਕਿ ਉਹ ਕੰਪਲੀਟ ਕੀਤੀ ਜਾਵੇ। ਵਾਰਡਬੰਦੀ ਤੋਂ ਬਾਅਦ ਪੰਚਾਇਤਾਂ ਦੀ ਰੋਟੇਸ਼ਨ ਵਾਈਜ਼ ਜਿਹੜੀ ਸਿਚੁਏਸ਼ਨ ਆ, ਉਸ ਨੂੰ ਕੰਪਲੀਟ ਕਰ ਲਿਆ ਜਾਵੇ। ਹੁਣ ਵਿਧਾਨ ਸਭਾ ਦੇ ਵਿੱਚ ਬਿੱਲ ਪੇਸ਼ ਕਰਨ ਮੌਕੇ ਪੰਜਾਬ ਦੇ ਮੁੱਖ ਮੰਤਰੀ ਨੇ ਵਿਰੋਧੀ ਧਿਰਾਂ ਦੀ ਇਸ ਗੱਲ ਨੂੰ ਕੰਡੈਮ ਕੀਤਾ, ਰੱਦ ਕਰ ਦਿੱਤਾ ਕਿ ਹੁਣ ਤੱਕ ਭਾਵੇਂ ਕਿਸੇ ਨੇ ਚੋਣ ਪਾਰਟੀ ਦੇ ਨਿਸ਼ਾਨ ਤੇ ਨਹੀਂ ਲੜੀ, ਪਰੰਤੂ ਪ੍ਰੋਵੀਜ਼ਨ ਸੀ, ਲੜ ਸਕਦੇ ਸਨ ਜੇ ਕਿਸੇ ਨੇ ਲੜਨੀ ਚਾਹੁੰਦਾ ਸੀ, ਪਰੰਤੂ ਐਸਾ ਹੋਇਆ ਤੇ ਨਹੀਂ। ਪਰੰਤੂ ਅਗਰ ਮੁੱਖ ਮੰਤਰੀ ਦੀ ਇਹ ਦਲੀਲ ਵੀ ਆ, ਹੁਣ ਬਿੱਲ ਵੀ ਪਾਸ ਹੋ ਚੁੱਕਾ ਤੇ ਹੁਣ ਸਤੰਬਰ ਦਾ ਮਹੀਨਾ ਸ਼ੁਰੂ ਹੋ ਗਿਆ, ਸਰਕਾਰ ਨੇ ਸਤੰਬਰ ਵਿੱਚ ਚੋਣਾਂ ਕਰਵਾਉਣ ਦਾ, ਤੇ ਮੁੱਖ ਮੰਤਰੀ ਸਾਹਿਬ ਨੇ ਕੱਲ੍ਹ ਬਿਆਨ ਵੀ ਦਿੱਤਾ ਸੀ ਕਿ ਪੰਚਾਇਤ ਚੋਣਾਂ ਅਸੀਂ ਜਲਦ ਆ ਜਿਹੜੀ ਉਹ ਕਰਵਾ ਦਿਆਂਗੇ। ਸਤੰਬਰ ਦਾ ਮਹੀਨਾ, ਬੜੇ ਇੱਕ ਸਾਲ, ਲਗਭਗ ਪੌਣਾ ਸਾਲ ਦੇ ਕਰੀਬ ਲਗਭਗ ਸਮਾਂ ਹੋ ਚੁੱਕਿਆ ਹੈ ਤੇ ਅੱਜ ਵੀ ਪੰਚਾਇਤ ਚੋਣਾਂ ਦੀ ਉਡੀਕ ਹੈ ਜਿਹੜੀ ਪਿਛਲੇ ਪੌਣੇ ਸਾਲ ਤੋਂ ਇੱਕ ਲਗਭਗ ਕੀਤੀ ਜਾ ਰਹੀ ਹੈ। ਤੇ ਬਹੁਤੇ ਆਗੂਆਂ ਵੱਲੋਂ ਇਹ ਸੋਚਿਆ ਜਾ ਰਿਹਾ ਸੀ, ਕਿਉਂਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਆ ਜਿਹੜੀ ਉਹ ਪੰਚਾਇਤਾਂ ਤੋਂ ਵੀ ਪਹਿਲਾਂ ਹੋਈ ਸੀ, ਉਹਨਾਂ ਦੀਆਂ ਚੋਣਾਂ ਹਾਲੇ ਤੱਕ ਨਹੀਂ ਹੋ ਸਕੀਆਂ ਤੇ ਪੰਚਾਇਤ ਦੀਆਂ ਚੋਣਾਂ ਕਦੋਂ ਹੋਣਗੀਆਂ? ਇਹਦੇ ਬਾਵਜੂਦ ਵੀ ਜਦੋਂ 5 ਲੱਖ ਰੁਪਇਆ ਪੰਚਾਇਤ ਨੂੰ ਸਟੇਡੀਅਮ ਜਾਂ ਹਸਪਤਾਲ ਦੇਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹ ਗੱਲ ਹੋਰ ਵੀ ਕੁਝ ਸ਼ੱਕ ਦੇ ਘੇਰੇ ਵਿੱਚ ਆ ਜਾਂਦੀ ਹੈ ਕਿ ਆਖਰ ਸਰਕਾਰ ਕਰ ਕੀ ਰਹੀ ਹੈ, ਇਹ ਸਾਰਾ ਕੁਝ ਇੱਕ ਮਜ਼ਾਕ ਦੇ ਰੂਪ ਵਿੱਚ ਕਿਉਂ ਲਿਆ ਜਾ? ਡੈਮੋਕ੍ਰੇਸੀ ਦਾ ਮੁੱਢਲਾ ਥੰਮ੍ਹ ਨੇ ਪੰਚਾਇਤਾਂ, ਡੈਮੋਕ੍ਰੇਸੀ ਦਾ ਇੱਕ ਤਰ੍ਹਾਂ ਨਾਲ ਸੰਵਿਧਾਨਕ ਜਿਹੜੇ ਨੁਮਾਇੰਦਿਆਂ ਦਾ ਹੇਠਲੇ ਗਰਾਊਂਡ ਲੈਵਲ ਤੇ, ਜਿਹੜੀ 74ਵੀਂ ਸੰਵਿਧਾਨਕ ਸੋਧ ਆ, ਉਹਦੇ ਵਿੱਚ ਬਹੁਤ ਸਾਰੀਆਂ ਪਾਵਰਾਂ ਸੀ ਜਿਹੜੀਆਂ ਪੰਚਾਇਤਾਂ ਨੂੰ ਦੇ ਦਿੱਤੀਆਂ ਗਈਆਂ ਸੀ। ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਨੂੰ ਵੀ ਬਹੁਤ ਸਾਰੀਆਂ ਪਾਵਰਾਂ ਦਿੱਤੀਆਂ ਗਈਆਂ ਤੇ ਸੈਂਟਰ ਦੇ 14ਵੇਂ ਵਿੱਤ ਕਮਿਸ਼ਨ, 15ਵੇਂ ਵਿੱਤ ਕਮਿਸ਼ਨ ਦੇ ਬਹੁਤ ਸਾਰੇ ਪੈਸੇ ਨੇ ਜਿਹੜੇ ਰੂਰਲ ਡਿਵੈਲਪਮੈਂਟ, ਪਿੰਡਾਂ ਦੇ ਵਿਕਾਸ ਲਈ ਸੈਂਟਰ ਸਰਕਾਰ ਵੱਲੋਂ ਭੇਜੇ ਜਾਂਦੇ ਨੇ, ਪਰੰਤੂ ਬਹੁਤ ਘੱਟ ਪਿੰਡ ਨੇ ਜਿੱਥੇ ਸਰਕਾਰ ਦੇ ਪੈਸਿਆਂ ਤੋਂ ਬਿਨਾਂ ਹਾਲੇ ਤੱਕ ਪੰਜਾਬ ਸਰਕਾਰ ਦੀ ਗ੍ਰਾਂਟ ਜਿਹੜੀ ਉਹ ਆਈ ਹੋਵੇ। ਐਸਾ ਨਹੀਂ ਹੋਇਆ। ਇਹ ਗੱਲ ਮੰਨੀ ਜਾ ਸਕਦੀ ਹੈ ਕਿ ਪਿਛਲੀਆਂ ਸਰਕਾਰਾਂ, ਇਹ ਗੱਲ ਕਹੀ ਵੀ ਜਾ ਸਕਦੀ ਹੈ, ਦੋਸ਼ ਵੀ ਲਾਏ ਜਾ ਸਕਦੇ ਨੇ, ਪਿਛਲੀਆਂ ਸਰਕਾਰਾਂ ਵੱਲੋਂ ਸੂਬੇ ਦੀ ਆਰਥਿਕ ਹਾਲਤ ਆ ਜਿਹੜੀ ਖਰਾਬ ਕਰ ਦਿੱਤੀ ਗਈ ਸੀ। ਸਰਕਾਰਾਂ ਦੋਸ਼ ਇੱਕ ਦੂਜੇ ਤੇ ਲਾਉਂਦੀਆਂ ਨੇ ਤੇ ਉਹ ਆਰਥਿਕ ਵਸੀਲੇ ਸਰਕਾਰ ਕੋਲ ਨਹੀਂ ਹਾਲੇ ਉਸ ਲੈਵਲ ਦੇ ਹੋ ਸਕੇ। ਇਹ ਗੱਲ ਤਾਂ ਜ਼ਰੂਰ ਕਹੀ ਜਾ ਸਕਦੀ ਹੈ। ਇਸ ਕਰਕੇ ਸੈਂਟਰ ਦਾ ਜਿਹੜਾ ਪੈਸਾ ਹੈ, 14ਵੇਂ ਵਿੱਤ, 15ਵੇਂ ਵਿੱਤ ਕਮਿਸ਼ਨ ਦਾ ਜਿਹੜਾ ਪਿੰਡਾਂ ਦੇ ਵਿਕਾਸ ਲਈ ਆਬਾਦੀ ਦੀ ਵਸੋਂ ਦੇ ਹਿਸਾਬ ਨਾਲ, ਜਨਗਣਨਾ ਦੇ ਹਿਸਾਬ ਨਾਲ, ਪਾਪੂਲੇਸ਼ਨ ਦੇ ਹਿਸਾਬ ਨਾਲ ਜਿਹੜਾ ਪੈਸਾ ਪਿੰਡਾਂ ਨੂੰ ਆਉਂਦਾ ਹੈ, ਉਹ ਆਈ ਜਾ ਰਿਹਾ ਹੈ ਤੇ ਹੁਣ ਵੀ ਆ ਰਿਹਾ ਹੈ। ਹੁਣ ਵੀ ਜਿੰਨੇ ਕੰਮ ਹੋ ਰਹੇ ਨੇ, ਬਹੁਤ ਸਾਰੇ ਉਸੇ ਪੈਸੇ ਦੇ ਨਾਲ ਹੋ ਰਹੇ ਨੇ। ਤੇ ਪੰਜਾਬ ਸਰਕਾਰ ਪੰਚਾਇਤਾਂ ਦੀਆਂ ਚੋਣਾਂ ਕਰਾਉਣ ਦਾ ਹਾਲੇ ਵੀ ਕਿਧਰੇ ਵੀ ਵਿਚਾਰ ਆ ਜਿਹੜਾ ਉਹ ਨਜ਼ਰ ਨਹੀਂ ਆਉਂਦਾ ਪੰਜਾਬ ਸਰਕਾਰ ਦਾ, ਕਿਉਂਕਿ ਲਗਭਗ 9-10 ਮਹੀਨੇ ਦਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਅਗਰ ਪੰਚਾਇਤ ਦੀਆਂ ਚੋਣਾਂ ਸੰਬੰਧੀ ਇੱਕ ਇੱਕ ਕਰਕੇ ਬਹਾਨੇਬਾਜ਼ੀ ਕੀਤੀ ਜਾ ਸਕਦੀ ਹੈ, ਕੀਤੀ ਜਾ ਰਹੀ ਹੈ, ਤਾਂ ਅੱਗੇ ਕਿੰਨਾ ਸਮਾਂ ਲੱਗੇਗਾ, ਇਹ ਸ਼ੱਕ ਦੇ ਘੇਰੇ ਵਿੱਚ ਆ ਜਾਂਦਾ ਹੈ, ਕਿਉਂਕਿ ਇਹ ਕੋਈ ਮੁੱਦਾ ਨਹੀਂ ਸੀ ਕਿ ਪੰਚਾਇਤ ਦੀ ਚੋਣ ਨਿਸ਼ਾਨ ਤੇ ਨਾ ਲੜੀ ਜਾਵੇ ਕਿਸੇ ਵੀ ਪਾਰਟੀ ਦੇ। ਅਸੀਂ ਚਾਹੁੰਦੇ ਹਾਂ ਕਿ ਪੰਚ ਸਰਪੰਚ ਪਿੰਡਾਂ ਦੇ ਹੋਣ। ਬਿਲਕੁਲ ਸਹੀ, ਅੱਗੇ ਵੀ ਇਦਾਂ ਹੀ ਹੁੰਦਾ ਤੇ ਹੁਣ ਵੀ ਸਰਕਾਰ ਇਦਾਂ ਹੀ ਹਦਾਇਤ ਕਰ ਸਕਦੀ ਸੀ ਵੀ ਕਿਸੇ ਨੂੰ ਚੋਣ ਨਿਸ਼ਾਨ ਅਲਾਟ ਨਹੀਂ ਹੋਣਾ। ਜਦੋਂ ਪਿਛਲੇ 40-43 ਸਾਲ ਤੋਂ ਹੋ ਹੀ ਨਹੀਂ ਰਿਹਾ ਤੇ ਉਹ ਰੂਟੀਨ ਤਾਂ ਚੱਲ ਹੀ ਰਹੀ ਸੀ, ਹੋਣਾ ਹੀ ਨਹੀਂ ਸੀ। ਪਰ ਦੇ ਬਾਵਜੂਦ ਵੀ ਅਗਰ ਹੁਣ ਸਰਕਾਰ ਨੇ ਬਿੱਲ ਵੀ ਪਾਸ ਕਰ ਦਿੱਤਾ ਹੈ, ਫਿਰ ਵੀ ਪੰਚਾਇਤ ਦੀਆਂ ਚੋਣਾਂ ਲੇਟ ਹੁੰਦੀਆਂ ਨੇ, ਤਾਂ ਇਹ ਮੈਂ ਸਮਝਦਾ ਹੇਠਲੇ ਪੱਧਰ ਦੀ, ਖਾਸ ਕਰਕੇ 74ਵੀਂ ਸੰਵਿਧਾਨਕ ਸੋਧ ਜਾਂ ਜਿਸ ਤਰ੍ਹਾਂ ਦੇ ਹਾਲਾਤ ਨੇ ਪਿੰਡਾਂ ਦੇ, ਜਿਸ ਤਰ੍ਹਾਂ ਦੇ ਵਿਕਾਸ ਪੱਖੋਂ ਹਾਲਾਤ ਹੋਏ ਹੋਏ ਨੇ, ਉਹ ਮੁਸ਼ਕਲ ਤੇ ਚੁਣੌਤੀ ਵਾਲੇ ਹਾਲਾਤਾਂ ਵਿੱਚ ਸਾਰਾ ਕੁਝ ਹੋ ਜਾਵੇਗਾ। ਸਰਕਾਰ ਵੱਲੋਂ ਬਾਰ-ਬਾਰ ਪੰਚਾਇਤ ਚੋਣਾਂ ਤੋਂ ਟਾਲਾ ਵੱਟਣਾ ਤੇ ਇਹ ਕਹਿ ਦੇਣਾ ਕਿ ਸਰਬਸੰਮਤੀ ਕਰਨ ਵਾਲੇ ਪਿੰਡਾਂ ਨੂੰ, ਮੁੱਖ ਮੰਤਰੀ ਸਾਹਿਬ ਪਿਛਲੇ 1 ਸਾਲ ਤੋਂ ਇਹੀ ਕੁਝ ਕਹਿੰਦੇ ਆ ਰਹੇ ਨੇ ਕਿ ਸਰਬਸੰਮਤੀ ਕਰਨ ਵਾਲੇ ਪਿੰਡਾਂ ਨੂੰ 5 ਲੱਖ ਦੀ ਗ੍ਰਾਂਟ ਦਿੱਤੀ ਜਾਵੇਗੀ। ਅੱਜ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਇਹ ਬਿਆਨ ਦਿੱਤਾ ਹੈ ਕਿ ਹਸਪਤਾਲ ਤੇ ਸਟੇਡੀਅਮ ਦਿੱਤੇ ਜਾਣਗੇ, ਪਰ ਐਸਾ ਹੋਵੇਗਾ ਕਦੋਂ? ਪੰਚਾਇਤ ਚੋਣਾਂ ਹੋਣਗੀਆਂ ਕਦੋਂ? ਬਾਰ-ਬਾਰ, ਬਾਰ-ਬਾਰ ਪੰਚਾਇਤ ਚੋਣਾਂ ਤੋਂ ਟਾਲਾ ਵੱਟਣਾ ਤੇ ਪੰਚਾਇਤ ਚੋਣਾਂ ਤੋਂ ਭੱਜਣਾ ਇੱਕ ਮਜ਼ਾਕ ਦੀ ਗੱਲ ਬਣਦਾ ਜਾ ਰਿਹਾ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਪੰਚਾਇਤ ਚੋਣਾਂ ਨੇ ਇਹ ਜਲਦ ਕਰਵਾ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਪਿੰਡਾਂ ਦੇ ਸਤਿਕਾਰਯੋਗ ਚੁਣੇ ਹੋਏ ਨੁਮਾਇੰਦੇ ਪਿੰਡਾਂ ਦੀ ਵਾਗਡੋਰ ਸੰਭਾਲ ਸਕਣ, ਪਿੰਡਾਂ ਦਾ ਭਾਈਚਾਰਾ, ਪਿੰਡਾਂ ਦੇ ਬਹੁਤ ਸਾਰੇ ਕੰਮ ਨੇ, ਪਿੰਡਾਂ ਦੀ ਸਾਂਝ ਆ, ਪਿੰਡਾਂ ਦੇ ਨਿੱਕੇ ਨਿੱਕੇ ਲੜਾਈਆਂ ਝਗੜੇ, ਪਿੰਡਾਂ ਵਿੱਚੋਂ ਨਫ਼ਰਤ, ਈਰਖਾ, ਸਾੜਾ, ਇਹਦਾ ਖਾਤਮਾ ਕੀਤਾ ਜਾ ਸਕੇ। ਸੋ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।